ਸੋ ਹਾਂਜੀ, ਕੀ ਹਾਲ ਚਾਲ ਦੋਸਤੋ? ਸੋ welcome ਆ ਤੁਹਾਡਾ ਆਪਣੇ Ipreetrajan ਵਲੌਗ ਦੇ ਵਿੱਚ। ਸੋ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਆ ਇੱਕ ਨਵਾਂ ਹੋਰ ਵਲੌਗ। ਸੋ ਏਦਾਂ ਹੀ ਬਣੇ ਰਹੋ ਸਾਡੇ ਵਲੌਗ ਦੇ ਨਾਲ।
ਜੁਬਾ ਜੁਬਾ ਕੇਸਰੀ।
जुबा केसरी।
ਚੁਬਾ ਕੇ
ਹੋਰ ਹੈਲੋ hello guys, hello
ਹੈਂ
Hello guys,
ਦੋ ਦੂਣੀ ਬਾਈਸ।
ਤੇ ਸਾਡਾ ਹੁਣ ਹੂੰ
मैं क्या हूँ, मैं हूँ इसकी बहन, ये है मेरा भाई।
ਇਹਦੀ ਇੱਕ ਵੀਡੀਓ ਲਾ ਦਿਓ ਜੀ, ਜਿਹੜੀ ਇੱਥੇ ਡਿੱਗੀ ਆ ਹੁਣੀ। ਉਹ ਵੀਡੀਓ ਲਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿਵੇਂ ਡਿੱਗ ਕੇ ਹਟੀ ਆ ਹੁਣੀ ਇਹ।
ਬੱਜੀ ਐਵੇਂ ਕਰਕੇ ਕੁੜੀਆਂ ਵਾਲਾ ਐਕਸ਼ਨ ਕਰਦੀ ਸੀ, ਐਵੇਂ ਕਰਕੇ।
ਸੋ ਲੋ ਜੀ ਮਾਲਕੋ, ਕਹਿੰਦੇ ਕਹਿੰਦੇ ਕੁੜੀ ਪਲਟ ਗਈ ਏ। ਹੁਣ ਵੇਖ ਸੰਗ ਦੀ ਕੁੜੀਆਂ ਵਾਲੇ ਕੁੜੀਆਂ ਵਾਲੇ ਐਕਸ਼ਨ ਕਰਦੀ ਸੀ। ਰਜਨ,
ਹੁਣ ਪੈ ਗਿਆ ਨਾ।
ਕੀ ਹੋ ਰਹਾ ਹੈ?
ਤੈਨੂੰ ਕੀ ਦੀਂਦਾ?
ਮੈਨੂੰ ਕੁਛ ਨਹੀਂ ਦਿੰਦਾ। ਹੁਣ ਇਹਨੂੰ ਸਿੱਟ ਦੇ। ਹੂੰ ਬਸ ਹੁਣ ਮੰਮੀ ਆ ਜੇ ਤਾਂ ਨਜ਼ਾਰਾ ਆ ਜੇ। ਮੰਮੀ ਕੀ ਹੈ? ਜਾਕੀ ਜਾਕੀ ਹੁਣ ਪੈਣਗੀਆਂ ਹੁਣ ਤੁਹਾਡੇ।
ਲੈ
ਲੋ ਜੀ, ਕਹਿੰਦੇ ਹੁਣ ਛਿੱਤਰਾਂ ਦਾ ਹੁਣ ਇੱਕ ਵੀਡੀਓ ਬਣਾਵਾਂਗੇ ਅਸੀਂ।
ये तो हमारा रोज का काम है।
ਜੈਕੀ ਜੈਕੀ।
ਕਿੰਨੂ ਆ।
ਕਿਉਂ
ਚੱਲ ਮੇਰੇ ਕੋਲ
ਚਲੋ ਜੀ, ਭੈਣ ਜੋ ਖਾਣ ਨੂੰ ਤਾਂ ਅੱਗੇ ਹੀ ਰਹਿੰਦੀਆਂ ਨਾ।
ਲਿਆ ਮੈਂ ਕਿਉਂ ਕਮਾਉਣੇ ਤਾਂ ਖਾਵਾਂਗੇ ਹਨਾ ਵੀ ਭਾਬੀ।
ਵਾਹ, ਕਿਆ ਡਾਇਲੋਗ ਹੈ।
ਘਰ ਦਾ ਹੀ ਲੋ ਖਾਣਾ ਖਾਣੀ
ਲੈ ਦੇ ਦੇ ਫਿਰ ਹੁਣ,
ਕੀ
ਦੇ ਹੁਣ।
ਪੁਆਇੰਟ ਨੱਪ ਦੂ ਤੇਰਾ ਕੋਈ। ਲੈ ਸਪੀਕਰ ਬਾਈ, ਸਪੀਕਰ ਆ ਲੈ ਲੈ ਸਪੀਕਰ
ਲੈ ਭਾਬੀ ਕੀ
ਲੈ ਭਾਬੀ
ਹੱਥ ਦੀਆਂ ਤਸੱਲੀਆਂ ਕਰਾਤੀਆਂ, ਮੈਂ
ਆ ਲੈ।
ਲੈ।
ਨਹੀਂ ਲਾਉਂਦੀ ਸਪੀਕਰ। ਇਹ ਤੇ ਲਾ ਦੇ ਲਵਲੀ, ਬਹੁਤ ਸੋਹਣਾ ਲੱਗੂਗਾ। ਹਾਏ,
ਲੱਗ ਲੱਗ ਗਿਆ ਲੱਗ ਗਿਆ ਲੱਗ ਲੱਗ ਗਿਆ ਲੈ ਲੈ ਲੈ।
ਲੱਗਿਆ ਨਹੀਂ ਲੱਗਿਆ
ਹਾਂ, ਇਹ ਠੰਡੀ ਬਹੁਤ ਆ ਤੂੰ ਤਾਂ।
ਤੇ ਉਹ ਤਾਂ ਹੀ ਤਾਂ ਠੁੱਡਾ ਬਾਹਰ ਜ਼ੋਰ ਦੀ ਵੱਜਿਆ।
ਲੈ। ਸ਼ਿਕਾ।
ਛੇ ਲੱਖ ਤਾਂ ਲਾ ਦੇ।
ਤੇ ਆ ਲੈ ਚੀਜ਼ੀ ਹੋਰ ਲੈ, ਚੀਜ਼ੀ ਜਵਾਕਾਂ ਨੂੰ ਮੰਗਾ ਲਾ, ਦਸ ਰੁਪਏ ਦੇ ਦਿੱਤੇ ਤੇ।
ਅਸੀਂ ਤਾਂ ਐਂ ਖਾ ਲਾਂਗੇ ਤੇ ਐਂ ਨਿਕਲ ਜਾਊ।
ਆਈ ਤਾਂ ਲੈ ਕੇ ਆਈ ਆ।
ਆ ਲੈ। ਉਹ ਵੀਡੀਓ ਬਣਾਉਣਾ ਮੈਂ ਜਿਹੜੀ ਕਹੀ ਜਾਂਦਾ ਸੀ ਤੁਹਾਨੂੰ।
ਨਹੀਂ ਚਿਪਣਾ ਤੇਰੇ ਸੁਗਲੀ ਗੁੱਸਾ ਥੂਕ ਦੋ।
मैं हूँ कालका माता, पर मेरा मुंह है थोड़ा सा गोरा, वैसे मैं लगती हूँ।
ਗੋਰਾ।
ਗੋਰਾ।
ਆ ਵੇ
कोई यार गेट बंद करी।
ਜਾਦੂ ਦਿਖਾਵਾਂ, ਲੈ ਆ ਦੇਖੀ।
ਥੁੱਕੇਗਾ ਤੂੰ ਕੋਈ ਯਾਰ।
ਓਏ ਨਹੀਂ, ਉਹ ਜਾਦੂ ਦਿਖਾਵਾਂ ਯਾਰ, ਇੱਧਰ ਕਰ।
ਹੂੰ
ਵੇਖੀ।
ਘਰੇ ਆਉਣ ਤੋਂ ਬਾਅਦ ਆਇਆ ਲੱਗਦਾ ਤੇ ਸਾਡੇ ਵਰਗਾ ਨਲਾਇਕ ਕੋਈ ਸੀ।
ਇਹ ਆ ਗਈ ਸਾਡੀ ਪੁਰਾਣੀ ਮਾਡਲ ਰਣਜੀਤ ਬੀਬਾ।
ਇੱਕੇ ਦਮ ਠੰਡ ਆ ਗਈ ਕਿਹਦੀ ਵੀਡੀਓ ਚ
ਰਣਜੀਤੋ ਹੈ।
ਠੰਡ ਲੱਗੀ ਜਾਂਦੀ ਹੈ ਹਨਾ।
ਮ- ਮੰਮੀ ਮੰਮੀ ਚੱਲੀ ਸਕੂਲ, ਕਾਲਜ ਚੱਲੀ ਕਾਲਜ ਕਿ ਲੋਹੜੀ ਮੰਗਣ।
ਵਾਲੀ ਵੀਡੀਓ ਬਣਾ, ਬੰਦ ਕਰ ਇਹਨੂੰ ਇੱਕ ਵਾਰੀ।
ਇਹ ਲੈ ਕੇ ਬੈਠੇ ਰਹਿੰਦੇ, ਤੂੰ ਖੀਚ ਮੇਰੀ ਫੋਟੋ, ਤੂੰ ਖੀਚ ਖੀਚ, ਸਾਰੀ ਦਿਹਾੜੀ ਆਹੀ
ਹਾਂ, ਬੰਦ ਕਰਕੇ ਸੁਣ।
ਹਮ।
ਉਹ ਕਹਿੰਦਾ ਨਾ ਨਾ ਲਵ ਮੈਰਿਜ ਕਰਾ ਕੇ ਆਉਂਦੇ ਦੋਨੇ ਜਣੇ ਹੈ।
ਕੰਮ ਆ।
ਉਹਦਾ ਪਿਓ ਕਹਿੰਦਾ ਨਿਕਲ ਜਾ ਮੇਰੇ ਕੋਲ, ਲਵ ਮੈਰਿਜ ਕਰਾ ਕੇ ਆਇਆ, ਮੈਂ ਨਹੀਂ ਘਰੇ ਰਹਿਣ ਦਿੰਦਾ। ਕਹਿੰਦਾ ਮੈਂ ਇੰਨੇ ਜੋਗਾ ਹੈਗਾ, ਤੈਨੂੰ ਕਮਾ ਕੇ ਖਵਾ ਸਕਦਾ। ਢੋਲ ਜਾ ਕੇ ਕਹਿੰਦੇ ਮਾਈ ਦੇ ਉਹ ਵਾਲੀ ਬਣਾ ਕੇ ਚੱਲ ਲਵਲੀ ਤੂੰ ਪਿਓ ਬਣ ਜਾ।
ਸਮਝ ਆਈ ਕੁਛ?